ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਇਸ ਐਜੂਕੇਸ਼ਨਲ ਚੈਨਲ ਦੇ ਵਿੱਚ ਸਵਾਗਤ ਹੈ। ਅੱਜ ਅਸੀਂ 1857 ਈਸਵੀ ਦੇ ਵਿਦਰੋਹ ਦੇ ਮਹੱਤਵਪੂਰਨ ਸਥਾਨ ਭਾਰਤ ਦੇ ਨਕਸ਼ੇ ਦੇ ਵਿੱਚ ਫਿਲ ਕਰਾਂਗੇ। 1857 ਈਸਵੀ ਦਾ ਵਿਦਰੋਹ, ਜਿਸ ਨੂੰ ਆਜ਼ਾਦੀ ਦੀ ਪਹਿਲੀ ਲੜਾਈ, ਸੈਨਿਕ ਵਿਦਰੋਹ ਆਦਿ ਨਾਲ ਜਾਣਿਆ ਜਾਂਦਾ ਹੈ, ਦੇ ਮਹੱਤਵਪੂਰਨ ਸਥਾਨ ਜ਼ਿਆਦਾਤਰ ਉੱਤਰ ਪ੍ਰਦੇਸ਼ ਦੇ ਨਾਲ ਸੰਬੰਧਿਤ ਹੈ, ਹੋਰ ਰਾਜਾਂ ਨਾਲ ਵੀ ਸੰਬੰਧਿਤ ਹੈ, ਪਰ ਅਸੀਂ ਮਹੱਤਵਪੂਰਨ ਸਥਾਨ ਜਿਹੜੇ ਹੈ ਫਿਲ ਕਰਾਂਗੇ। ਚਲੋ ਆਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜਿੱਥੇ ਇਹ ਵਿਦਰੋਹ ਸਟਾਰਟ ਹੋਇਆ, ਬੈਰਕਪੁਰ ਛਾਉਣੀ ਤੋਂ। ਬੈਰਕਪੁਰ ਛਾਉਣੀ ਜਾਂ ਬੈਰਕਪੁਰ ਪੱਛਮੀ ਬੰਗਾਲ ਦੇ ਵਿੱਚ ਫਿਲ ਕਰਾਂਗੇ ਅਸੀਂ। ਇਹ ਹੈ ਪੱਛਮੀ ਬੰਗਾਲ ਦੇ ਵਿੱਚ। ਉਸ ਤੋਂ ਬਾਅਦ ਦੇਸ਼ ਦੀ ਰਾਜਧਾਨੀ ਦਿੱਲੀ 'ਤੇ ਵਿਦਰੋਹ ਫੈਲਿਆ। ਅੰਬਾਲੇ ਦੇ ਵਿੱਚ, ਹਰਿਆਣੇ ਦੇ ਵਿੱਚ ਵਿਦਰੋਹ ਫੈਲਿਆ। ਯੂਪੀ ਦੇ ਵਿੱਚ ਮੇਰਠ ਦੇ ਵਿੱਚ ਵਿਦਰੋਹ, ਮੇਰਠ ਦੇ ਨਾਲ ਬਿਲਕੁਲ ਬਰੇਲੀ, ਬਰੇਲੀ ਦੇ ਨਾਲ ਸਾਹਮਣੇ ਆਗਰਾ, ਤੋਂ ਬਾਅਦ ਲਖਨਊ, ਲਖਨਊ ਦੇ ਨਾਲ ਕਾਨਪੁਰ, ਕਾਨਪੁਰ ਦੇ ਨਾਲ ਗਵਾਲੀਅਰ, ਝਾਂਸੀ। ਉਸ ਤੋਂ ਬਾਅਦ ਇਲਾਹਾਬਾਦ, ਬਨਾਰਸ ਆਦਿ ਲਗਭਗ ਇਹ ਮਹੱਤਵਪੂਰਨ ਸਥਾਨ ਹਨ ਜਿਨ੍ਹਾਂ ਦੇ ਵਿੱਚ ਇਹ ਵਿਦਰੋਹ ਫੈਲਿਆ।